ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਸ਼ੇ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਸ਼ੇਸ਼ ਹਦਾਇਤਾਂ ਦਿੱਤੀਆਂ ਗਈਆਂ ਹਨ। ਉਸ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਅੱਜ ਸੂਬੇ ਭਰ ਵਿੱਚ ਜਿਹੜੇ ਦੂਜੇ ਰਾਜਾਂ ਦੇ ਨਾਲ ਲੱਗਦੇ ਬਾਰਡਰ ਹਨ, ਉੱਥੇ ਜਾ ਕੇ ਪੁਲਿਸ ਜਵਾਨਾਂ ਵੱਲੋਂ ਹਰ ਵਾਹਨ ਦੀ ਚੈਕਿੰਗ ਕੀਤੀ ਗਈ। ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਤੋਂ ਪੁੱਛਤਾਛ ਵੀ ਕੀਤੀ ਗਈ। ਪਟਿਆਲਾ ਜ਼ਿਲ੍ਹੇ ਦੇ ਵਿੱਚ 14 ਥਾਵਾਂ ਤੇ ਪੰਜਾਬ ਪੁਲਿਸ ਵੱਲੋਂ ਇਹਨਾਂ ਦੀ ਨਾਕੇਬੰਦੀ ਕੀਤੀ ਗਈ ਹੈ। ਸਮਾਣਾ ਤੇ ਹਰਿਆਣਾ ਬਾਰਡਰ ਨਾਲ ਲੱਗਦੇ ਖੇਤਰ ਮੈੜੀ ਅਤੇ ਢਾਬੇ ਗੁੱਜਰਾਂ ਪਿੰਡ ਦੇ ਨਜ਼ਦੀਕ ਇਹ ਨਾਕੇਬੰਦੀ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਕੀਤੀ ਗਈ, ਜਿਸ ਦੀ ਅਗਵਾਈ ਐਸਪੀ ਪਟਿਆਲਾ ਸੌਰਵ ਜਿੰਦਲ ਅਤੇ ਡੀਐਸਪੀ ਸਮਾਣਾ ਨੇਹਾ ਅਗਰਵਾਲ, ਪਾਤੜਾਂ ਦੇ ਡੀਐਸਪੀ ਦਲਜੀਤ ਸਿੰਘ ਵਿਰਕ ਤੇ ਪੁਲਿਸ ਦੇ ਥਾਣਾ ਇੰਚਾਰਜਾਂ ਵੱਲੋਂ ਕੀਤੀ ਗਈ। ਜੋ ਸ਼ੱਕੀ ਵਿਅਕਤੀ ਸੀ, ਉਹਨਾਂ ਨੂੰ ਰੋਕ ਕੇ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤੇ ਆਦੇਸ਼ ਆਏ ਹੁਣ। ਜਿੰਦਲ ਸਾਹਿਬ, ਅੱਜ ਦੇ ਜਿਹੜੇ ਨਾਕੇਬੰਦੀ ਦੇ ਬਾਰੇ ਦੱਸੋ ਵਿਸਤਾਰ ਨਾਲ।
ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਪਟਿਆਲਾ, ਉਹਨਾਂ ਦੇ ਆਰਡਰਸ ਦੇ ਮੁਤਾਬਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਇੰਟਰਸਟੇਟ ਜਿਹੜੇ ਪੁਆਇੰਟਸ ਹੈ, ਉਹਨਾਂ ਤੇ ਨਾਕਾਬੰਦੀ ਕੀਤੀ ਗਈ ਹੈ। ਇਹ ਸਾਡੀ 8 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਰੈਗੂਲਰ ਨਾਕਾਬੰਦੀ ਚੱਲੂਗੀ। ਇਹ 'ਚ ਸਾਡੇ ਇੰਟਰਸਟੇਟ ਪੰਜਾਬ ਦੇ ਬਾਰਡਰ ਸੀਲ ਕਰਕੇ ਸਾਰੇ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਜਿਹੜਾ ਮਾੜਾ ਅਨਸਰ ਪੰਜਾਬ ਦੇ ਵਿੱਚ ਐਂਟਰ ਨਾ ਹੋ ਸਕੇ। ਤੇ ਨਾਲ ਹੀ ਸਾਡੇ ਵੱਲੋਂ ਪਟਿਆਲਾ ਜ਼ਿਲ੍ਹੇ ਦੇ ਵਿੱਚ 14 ਜਗ੍ਹਾ ਤੇ ਇੰਟਰਸਟੇਟ ਨਾਕੇ ਜਿਹੜੇ ਆ ਰੈਗੂਲਰ ਚੱਲ ਰਹੇ ਨੇ। ਹਰ ਇੱਕ ਨਾਕੇ ਤੇ 10 ਤੋਂ ਲੈ ਕੇ 15 ਮੁਲਾਜ਼ਮ ਪੂਰੇ ਪ੍ਰੋਪਰ ਮੁਸਤੈਦੀ ਨਾਲ ਜਿਹੜੀ ਨਾਕੇ ਤੇ ਚੈਕਿੰਗ ਕਰ ਰਹੇ।
ਜਿਹੜੇ ਨਾਕੇਬੰਦੀ ਹੈ, ਕੁਝ ਟਾਈਮ ਬਾਅਦ ਹੁੰਦੀ ਹੈ ਕਿ ਰੈਗੂਲਰ ਚੱਲਦੀ ਹੈ ਜੀ ਆਪਣੇ?
ਦੇਖੋ, ਇਹ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਨਾਲ ਕੁਝ ਸਮੇਂ ਬਾਅਦ ਇਹ ਹੁੰਦੇ ਆਪਰੇਸ਼ਨ ਚੱਲਦੇ ਰਹਿੰਦੇ ਨੇ, ਪਰ ਉਸ ਤੋਂ ਬਿਨਾਂ ਵੀ ਐਸਐਸਪੀ ਸਾਹਿਬ ਜੀ ਪਟਿਆਲਾ ਦੇ ਉਹਨਾਂ ਦੇ ਆਰਡਰਾਂ ਨਾਲ ਵੀ ਸਾਡੀ ਰੈਗੂਲਰ ਜਿਹੜੀ ਨਾਕਾਬੰਦੀ ਚੱਲਦੀ ਹੈ। ਜਿਵੇਂ ਸਾਡਾ ਧਰਮੇੜੀ ਨਾਕਾ ਪੁਆਇੰਟ ਹੈ, ਇੱਥੇ ਤਾਂ ਹਮੇਸ਼ਾ ਪੱਕੀ ਨਾਕਾਬੰਦੀ ਚੱਲਦੀ ਰਹਿੰਦੀ ਹੈ।
ਜਿਸ ਤਰ੍ਹਾਂ ਆਪਣੇ ਸਮਾਣਾ ਕਾ ਧਰਮੇੜੀ ਹੋ ਗਿਆ, ਪਾਤੜਾਂ ਮੰਡਲ ਦੇ ਢਾਬੀ ਗੁੱਜਰਾਂ ਵਗੈਰਾ।
ਹਾਂਜੀ।
ਉੱਥੇ ਹੀ ਚੱਲ ਰਹੀ ਹੈ।
ਹਾਂਜੀ, ਹਾਂਜੀ। ਪਾਤੜਾਂ ਦੇ ਵਿੱਚ 6 ਜਗ੍ਹਾ ਤੇ ਨਾਕਾ ਚੱਲ ਰਿਹਾ ਤੇ ਸਮਾਣਾ ਦੇ ਵਿੱਚ ਇੱਕ।